ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਤੁਹਾਡੇ ਕੰਮ, ਪ੍ਰਕਿਰਤੀ ਅਤੇ ਮਿਆਦ ਦੇ ਆਧਾਰ ਤੇ ਤੁਹਾਨੂੰ ਕੈਨੇਡਾ ਵਿੱਚ ਵਰਕ ਪਰਮਿਟ ਦੀ ਲੋੜ ਤੋਂ ਛੋਟ ਮਿਲ ਸਕਦੀ ਹੈ। ਇਸ ਸਟੋਰੀ ਦੇ ਵਿੱਚ ਜਿੱਥੇ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਕਿਵੇਂ ਸਮਝਣਾ ਹੈ, ਤੁਹਾਨੂੰ ਵਰਕ ਪਰਮਿਟ ਤੋਂ ਛੋਟ ਕਿਵੇਂ ਮਿਲ ਸਕਦੀ ਹੈ, ਕੈਨੇਡਾ ਵਿੱਚ ਵਰਕ ਪਰਮਿਟ ਤੋਂ ਛੋਟ ਪ੍ਰਾਪਤ ਲੋਕਾਂ ਦੀਆਂ ਉਦਾਹਰਨਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਾਰੋਬਾਰੀ ਸੈਲਾਨੀ ਵਰਕ ਪਰਮਿਟ ਛੋਟ ਵਾਲੇ ਵਿਅਕਤੀਆਂ ਨੂੰ ਇੱਕ ਰੂਪ ਜਿਨ੍ਹਾਂ ਦੀਆਂ ਕਈ ਉਪ ਕਿਸਮਾਂ, ਜਿਸ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ ਕਿ ਇਹ ਪਤਾ ਲਗਾਉਣਾ ਕਿ ਤੁਸੀਂ ਕੈਨੇਡਾ ਵਿੱਚ ਕਾਰੋਬਾਰੀ ਸੈਲਾਨੀ ਵਜੋਂ ਯੋਗ ਹੋ। ਵਰਕ ਪਰਮਿਟ ਵਿਅਕਤੀਆਂ ਬਾਰੇ ਇਸ ਲੜੀ ਦੇ ਵਿੱਚ ਕਾਰੋਬਾਰੀ ਸੈਲਾਨੀਆਂ ਨੂੰ ਕੀ ਕਰਨ ਦੀ ਇਜਾਜ਼ਤ ਮਿਲਦੀ ਹੈ, ਕੈਨੇਡਾ ਵਿੱਚ ਆਪਣੀ ਸਥਿਤੀ ਬਣਾਈ ਰੱਖਣ ਲਈ ਉਹਨਾਂ ਨੂੰ ਕਿਹੜੀ ਖਾਸ ਸ਼ਰਤਾਂ ਪੂਰੀਆਂ ਕਰਨ ਦੀ ਜ਼ਰੂਰਤ ਹੈ, ਇਸ ਬਾਰੇ ਬਿਹਤਰ ਸਮਝਣ ਤੇ ਸੋਚਣ ਦੀ ਵੀ ਜਿੱਥੇ ਜ਼ਰੂਰਤ ਹੈ। ਵਿਦੇਸ਼ੀ ਨਾਗਰਿਕ ਜਿਨ੍ਹਾਂ ਨੂੰ ਵਰਕ ਪਰਮਿਟ ਦੀ ਲੋੜ ਨਹੀਂ ਆ, ਇਸ ਵਿੱਚ ਉਦਾਹਰਨ ਵਜੋਂ ਬਣਾਈ ਰੱਖਣ ਦੀ ਸਥਿਤੀ, ਜਿੱਥੇ ਪਰਿਭਾਸ਼ਾ ਦੀ ਗੱਲ ਕਰੀਏ, ਕੈਨੇਡਾ ਦੇ ਅੰਦਰ ਵਿਦੇਸ਼ੀ ਨਾਗਰਿਕ ਜਿਨ੍ਹਾਂ ਕੋਲ ਪਹਿਲਾਂ ਹੀ ਇੱਕ ਵੈਧ ਵਰਕ ਪਰਮਿਟ ਸੀ ਅਤੇ ਉਹਨਾਂ ਨੇ ਆਪਣੇ ਪਿਛਲੇ ਪਰਮਿਟ ਦੀ ਮਿਆਦ ਪੁੱਗਣ ਤੋਂ ਪਹਿਲਾਂ ਇੱਕ ਨਵੇਂ ਪਰਮਿਟ ਦੀ ਅਰਜ਼ੀ ਦਿੱਤੀ ਸੀ ਅਤੇ ਕੈਨੇਡਾ ਵਿੱਚ ਹੀ ਰਹਿ ਰਹੇ ਨੇ। ਸ਼ਰਤਾਂ ਦੀ ਸਾਰ ਤਾਂ ਅਰਜ਼ੀ ਤੇ ਫੈਸਲਾ ਆਉਣ ਤੱਕ ਉਹੀ ਹਾਲਾਤਾਂ ਵਿੱਚੋਂ ਕੰਮ ਕਰਨਾ ਜਾਰੀ ਰੱਖ ਸਕਦਾ ਹੈ। ਪੜ੍ਹਾਈ ਦੀ ਇਜਾਜ਼ਤ ਗੱਲ ਕੀਤੀ ਜਾਵੇ, ਵਿਦੇਸ਼ੀ ਨਾਗਰਿਕ ਜਿਨ੍ਹਾਂ ਕੋਲ ਵੈਧ ਅਧਿਐਨ ਵਰਕ ਪਰਮਿਟ ਹਨ, ਖਾਸ ਕਰਕੇ ਸਟੱਡੀ ਪਰਮਿਟ ਧਾਰਕਾਂ ਨੂੰ ਆਮ ਤੌਰ ਤੇ ਕੰਮ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਹੈ। ਕਲਾਸਾਂ ਦੇ ਸੈਸ਼ਨ ਦੌਰਾਨ ਕੈਂਪਸ ਤੋਂ ਬਾਹਰ ਪ੍ਰਤੀ ਹਫ਼ਤੇ ਚੌਵੀ ਘੰਟੇ ਤੱਕ, ਕੈਂਪਸ ਵਿੱਚ ਅਸੀਮਤ ਘੰਟੇ ਅਤੇ ਅਨੁਸੂਚੀ ਅਕਾਦਮਿਕ ਬ੍ਰੇਕਾਂ ਦੌਰਾਨ ਅਸੀਮਤ ਘੰਟੇ। ਤੇ ਉੱਥੇ ਹੀ ਵਿਦੇਸ਼ੀ ਪ੍ਰਤੀਨਿਧੀ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ, ਵਿਦੇਸ਼ੀ ਪ੍ਰਤੀਨਿਧੀ ਜੋ ਨੇ ਗਲੋਬਲ ਅਫੇਅਰਜ਼ ਕੈਨੇਡਾ ਦੁਆਰਾ ਮਾਨਤਾ ਪ੍ਰਾਪਤ ਜਾਂ ਫਿਰ ਸੰਯੁਕਤ ਰਾਸ਼ਟਰ ਦੇ ਰਾਜ ਜਾਂ ਹੋਰ ਅੰਤਰਰਾਸ਼ਟਰੀ ਸੰਗਠਨ ਜਿਸ ਦਾ ਕੈਨੇਡਾ ਮੈਂਬਰ ਹੈ ਦੇ ਕੂਟਨੀਤਿਕ ਪ੍ਰਤੀਨਿਧੀ। ਤੇ ਇਸ ਵਿੱਚ ਸਰਕਾਰੀ ਡਿਊਟੀ ਨਿਭਾ ਰਹੇ, ਜਿਸ ਵਿੱਚ ਖਾਸ ਕਰਕੇ ਡਿਪਲੋਮੈਟਿਕ ਏਜੰਟ, ਕੌਂਸਲਰ ਦਫ਼ਤਰ, ਕੈਨੇਡਾ ਤੋਂ ਇਲਾਵਾ ਕਿਸੇ ਹੋਰ ਦੇਸ਼ ਦਾ ਪ੍ਰਤੀਨਿਧੀ, ਸੰਯੁਕਤ ਰਾਸ਼ਟਰ ਇਸ ਦੀਆਂ ਕਿਸੇ ਵੀ ਏਜੰਸੀਆਂ ਜਾਂ ਪ੍ਰਤੀਨਿਧੀ ਜਾਂ ਕੋਈ ਵੀ ਅੰਤਰਰਾਸ਼ਟਰੀ ਸੰਗਠਨ ਜਿਸ ਦਾ ਕੈਨੇਡਾ ਮੈਂਬਰ ਹੈ। ਵਿਦੇਸ਼ੀ ਸਰਕਾਰੀ ਅਧਿਕਾਰੀ, ਉਹ ਅਧਿਕਾਰੀ ਜੋ ਵਿਦੇਸ਼ਾਂ ਦੇ ਵਿੱਚ ਵਿਦੇਸ਼ੀ ਸਰਕਾਰਾਂ ਦੇ ਮੈਂਬਰ ਨੇ, ਜੋ ਸਰਕਾਰੀ ਸਰਕਾਰੀ ਕਰਮਚਾਰੀ ਦੇ ਅੰਤਰਰਾਸ਼ਟਰੀ ਆਮ ਤੇ ਪ੍ਰਦਾਨ ਵਜੋਂ ਹਿੱਸੇ ਦੇ ਅੰਦਰ ਕੈਨੇਡਾ ਕਿਸੇ ਸੰਘੀ ਸੂਬੇ ਸਰਕਾਰੀ ਸੰਸਥਾ ਵਿੱਚ ਕੰਮ ਕਰਨ ਆਉਂਦੇ ਨੇ। ਕਾਰਜਕਾਰੀ ਸਮਰੱਥਾ ਵਿੱਚ ਕੰਮ ਕਰਨ ਵਾਲੇ ਅਧਿਕਾਰੀਆਂ ਨੂੰ Canada Public Commission Service Commission P S C ਤੋਂ ਇਕਰਾਰਨਾਮੇ ਦੀ ਲੋੜ ਹੁੰਦੀ ਹੈ। ਫੌਜੀ ਕਰਮਚਾਰੀ, ਵਿਜ਼ਟਰ ਫੋਰਸਿਸ ਐਕਟ ਵੀ ਐਫ ਏ ਅਧੀਨ ਕੈਨੇਡਾ ਦਾ ਦੌਰਾ ਕਰਨ ਵਾਲੇ ਫੌਜੀ ਕਰਮਚਾਰੀ। ਆਦੇਸ਼ ਪ੍ਰਾਪਤ ਹੋਣ ਤੋਂ ਬਾਅਦ ਅਧਿਕਾਰਕ ਤੌਰ ਤੇ ਕੈਨੇਡਾ ਪਹੁੰਚਣਾ ਲਾਜ਼ਮੀ ਹੈ। ਕਨਵੈਨਸ਼ਨ ਆਯੋਜਕ, ਕੈਨੇਡਾ ਵਿੱਚ ਇੱਕ ਸੰਮੇਲਨ ਜਾਂ ਫਿਰ ਕਾਨਫਰੰਸ ਦਾ ਆਯੋਜਨ ਕਰਨ ਵਾਲੇ ਵਿਅਕਤੀ।
ਸਮਾਗਮਾਂ ਦੀ ਉਦਾਹਰਨਾਂ ਵਿੱਚ ਸ਼ਾਮਲ ਕਾਰਪੋਰੇਟ ਮੀਟਿੰਗਾਂ, ਵਪਾਰ ਸ਼ੋਅ ਅਤੇ ਪ੍ਰਦਰਸ਼ਨੀਆਂ। ਨਿਊਜ਼ ਰਿਪੋਰਟਰ ਅਤੇ ਮੀਡੀਆ ਕਰੂ। ਨਿਊਜ਼ ਰਿਪੋਰਟਰ ਉਹਨਾਂ ਦੇ ਸੰਬੰਧਿਤ ਅਮਲੇ ਕੈਨੇਡਾ ਦੀਆਂ ਖਬਰਾਂ ਦੀ ਰਿਪੋਰਟਿੰਗ ਕਰਨ ਲਈ ਯਾਤਰਾ ਕਰਨਾ ਤਾਂ ਮਾਲਕ ਕੈਨੇਡੀਅਨ ਤਾਂ ਮਾਲਕ ਨਹੀਂ ਹੋ ਸਕਦੇ, ਪਰ ਉਹ ਇੱਥੇ ਕੰਮ ਕਰ ਸਕਦੇ ਨੇ। ਜਨਤਕ ਬੁਲਾਰੇ ਵਿਦੇਸ਼ੀ ਨਾਗਰਿਕ ਪੇਸ਼ਕਾਰੀ ਲਈ ਆ ਰਹੇ ਨੇ, ਉਦਾਹਰਨ ਵਜੋਂ ਮੁੱਖ ਬੁਲਾਰੇ, ਵਪਾਰਕ ਬੁਲਾਰੇ ਜਾਂ ਫਿਰ ਸੈਮੀਨਾਰ ਲੀਡਰ ਵਜੋਂ। ਬੋਲਣ ਦਾ ਪ੍ਰੋਗਰਾਮ ਪੰਜ ਦਿਨ ਤੋਂ ਘੱਟ ਦਾ ਸਮਾਂ ਦਾ ਹੋਣਾ ਚਾਹੀਦਾ। ਉਪਰੋਕਤ ਸਾਰਣੀਆਂ ਵਿੱਚ ਕਿਸੇ ਵੀ ਰੂਪ ਦੇ ਵਿੱਚ ਵਿਸ਼ੇਸ਼ ਜਾਣਕਾਰੀ, ਜਿੱਥੇ ਵਰਕ ਪਰਮਿਟ ਬਾਰੇ ਛੋਟਾਂ ਦੀ ਜਾਣਕਾਰੀ ਹੈ, ਬਣਾਈ ਰੱਖਣ ਦਾ ਦਰਜਾ। ਵਿਦੇਸ਼ੀ ਨਾਗਰਿਕਾਂ ਨੂੰ ਆਪਣੀ ਮਿਆਦ ਪੁੱਗਣ ਚੁੱਕੇ ਪਰਮਿਟਾਂ ਦੀ ਸ਼ਰਤਾਂ ਅਧੀਨ ਕੰਮ ਕਰਨਾ ਜਾਰੀ ਰੱਖਣਾ, ਬਸ਼ਰਤੇ ਕਿ ਉਹ ਆਪਣੇ ਪਰਮਿਟ ਦੀ ਮਿਆਦ ਪੁੱਗਣ ਤੋਂ ਪਹਿਲਾਂ ਪਰਮਿਟ ਵਧਾਉਣ ਦੀ ਅਰਜ਼ੀ ਜਮ੍ਹਾਂ ਕਰਵਾਈ ਹੋਣੀ ਚਾਹੀਦੀ ਹੈ ਤੇ ਉਹ ਕੈਨੇਡਾ ਵਿੱਚ ਹੀ ਰਹਿੰਦੇ ਹੋਣੇ ਚਾਹੀਦੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ। ਕੈਨੇਡਾ ਦੇ ਅੰਦਰ ਅੰਤਰਰਾਸ਼ਟਰੀ ਵਿਦਿਆਰਥੀ ਸਾਲ ਦੇ ਕਿਸੇ ਵੀ ਸਮੇਂ ਕੈਂਪਸ ਵਿੱਚ ਕੰਮ ਕਰ ਸਕਦੇ ਨੇ ਅਤੇ ਅਸੀਮਿਤ ਘੰਟੇ ਰਹਿ ਸਕਦੇ ਨੇ। ਨਿਯਮਤ ਸਕੂਲ ਸਮੈਸਟਰ ਦੌਰਾਨ ਵਿਦਿਆਰਥੀਆਂ ਨੂੰ ਕੈਂਪਸ ਤੋਂ ਬਾਹਰ ਪ੍ਰਤੀ ਹਫ਼ਤੇ ਵੱਧ ਤੋਂ ਵੱਧ ਚੌਵੀ ਘੰਟੇ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ, ਪਰ ਉਹ ਅਨੁਸੂਚਿਤ ਅਕਾਦਮਿਕ ਬ੍ਰੇਕਾਂ, ਜਿਵੇਂ ਕਿ ਸਰਦੀਆਂ ਦੀਆਂ ਬ੍ਰੇਕਾਂ ਦੌਰਾਨ ਕੈਂਪਸ ਤੋਂ ਬਾਹਰ ਅਸੀਮਿਤ ਗਿਣਤੀ ਦੇ ਘੰਟੇ ਵਿੱਚ ਕੰਮ ਕਰ ਸਕਦੇ ਨੇ। ਆਪਣੇ ਕੰਮ ਦੌਰਾਨ ਵਿਦਿਆਰਥੀਆਂ ਨੂੰ ਕੁਝ ਕੁ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਉਹਨਾਂ ਕੋਲ ਇੱਕ ਵੈਧ ਅਧਿਐਨ ਪਰਮਿਟ ਅਤੇ ਉਹਨਾਂ ਵਿੱਚ ਕਿਸੇ ਵਿੱਚ ਇੱਕ ਦੇ ਅੰਦਰ ਪੂਰੇ ਸਮੇਂ ਦੇ ਵਿਦਿਆਰਥੀ ਹੋਣੇ ਚਾਹੀਦੇ ਨੇ। ਜਨਤਕ ਪੋਸਟ ਸੈਕੰਡਰੀ ਸੰਸਥਾ ਤੇ ਕਿਊਬਕ ਜਾਂ ਇਸ ਤੋਂ ਇੱਕ ਕਾਲਜ ਪੱਧਰ ਦੀ ਨਿੱਜੀ ਸੰਸਥਾ ਜਾਂ ਫਿਰ ਇੱਕ ਕੈਨੇਡੀਅਨ ਨਿੱਜੀ ਸੰਸਥਾ ਜੋ ਡਿਗਰੀ ਪ੍ਰਦਾਨ ਕਰਦੀ ਅਧਿਕਾਰਕ ਹੈ। ਵਿਦੇਸ਼ੀ ਪ੍ਰਤੀਨਿਧੀ, ਉਹਨਾਂ ਦੇ ਪਰਿਵਾਰਕ ਮੈਂਬਰ, ਜੀ ਏ ਸੀ ਦੁਆਰਾ ਮਾਨਤਾ ਪ੍ਰਾਪਤ ਵਿਦੇਸ਼ੀ ਪ੍ਰਤੀਨਿਧੀ ਜੋ ਕੈਨੇਡਾ ਵਿੱਚ ਸੰਯੁਕਤ ਰਾਸ਼ਟਰ ਦੇ ਪ੍ਰਤੀਨਿਧੀ ਨੇ, ਦੇਸ਼ ਵਿੱਚ ਵਰਕ ਪਰਮਿਟ ਤੋਂ ਬਿਨਾਂ ਕੰਮ ਕਰ ਸਕਦੇ ਨੇ। ਇਹਨਾਂ ਵਿੱਚ ਵਿਦੇਸ਼ੀ ਏਜੰਟਾਂ ਨੂੰ ਕੈਨੇਡਾ ਵਿੱਚ ਇੱਕ ਕੂਟਨੀਤਿਕ ਮਿਸ਼ਨ ਮੈਂਬਰ ਵਜੋਂ ਮਾਨਤਾ ਪ੍ਰਾਪਤ ਹੋਣੀ ਤੇ ਇਸ ਵਿੱਚ ਖਾਸ ਕਰਕੇ high commission, deputy high commission, ਰਾਜਦੂਤ, ਚਾਰਜ ਡੀ ਅਫੇਅਰਸ, ਮੰਤਰੀ, ਮੰਤਰੀ ਸਲਾਹਕਾਰ, ਪਹਿਲਾ, ਦੂਜਾ, ਤੀਜਾ ਸਲਾਹਕਾਰ, ਸਲਾਹਕਾਰ, ਪਹਿਲਾ ਸਕੱਤਰ, ਦੂਜਾ ਸਕੱਤਰ, ਤੀਜਾ ਸਕੱਤਰ, ਤੀਜਾ ਸਕੱਤਰ, ਅਟੈਚੀ ਅਤੇ ਸਹਾਇਕ ਅਟੈਚੀ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਸੰਸਥਾ ਦੇ ਗੈਰ ਮਾਨਤਾ ਪ੍ਰਾਪਤ ਸਟਾਫ ਜੋ ਮੀਟਿੰਗ ਜਾਂ ਵਿਸ਼ੇਸ਼ ਕਾਨਫਰੰਸਾਂ ਵਿੱਚ ਸ਼ਾਮਲ ਹੋਣ ਲਈ ਆਉਂਦੇ ਨੇ, ਉਹਨਾਂ ਨੂੰ ਵੀ ਛੋਟ ਦਿੱਤੀ ਜਾਂਦੀ ਹੈ। ਵਿਦੇਸ਼ੀ ਸਰਕਾਰੀ ਅਧਿਕਾਰੀ। ਕੈਨੇਡਾ ਵਿੱਚ ਵਿਦੇਸ਼ੀ ਸਰਕਾਰਾਂ ਦੇ ਨਾਲ ਪਰਸਪਰ ਸਮਝੌਤੇ ਹਨ ਜੋ ਕੈਨੇਡਾ ਵਿੱਚ ਸੂਬੇ ਤੇ ਸੰਘੀ ਸੰਸਥਾਵਾਂ ਵਿਦੇਸ਼ੀ ਅਧਿਕਾਰੀਆਂ ਦੇ ਕੰਮਕਾਜ ਨੂੰ ਸੁਚਾਰੂ ਬਣਾਉਂਦੇ ਨੇ। ਫੌਜੀ ਕਰਮਚਾਰੀਆਂ, ਇਹਨਾਂ ਮਾਮਲਿਆਂ ਵਿੱਚ ਵੀ ਵਰਕ ਪਰਮਿਟ ਛੋਟ ਦਿੱਤੀ ਗਈ ਹੈ। ਉੱਤਰੀ ਐਟਲਾਂਟਿਕ ਸੰਧੀ ਸੰਗਠਨ ਨਾਟੋ ਦੇ ਕਿਸੇ ਵੀ ਦੇਸ਼ ਦੇ ਹਥਿਆਰਬੰਦ ਬਲਾਂ ਨੂੰ ਫੌਜੀ ਨਾਮਜ਼ਦ ਨਾਗਰਿਕ ਫੌਜੀਆਂ ਦੇ ਮੈਂਬਰ ਨਹੀਂ, ਪਰ ਵਿਜ਼ਟਰ ਫੋਰਸਿੰਗ ਐਕਟ ਵੀ ਐਫ ਏ ਅਧੀਨ ਫੌਜ ਨਾਲ ਯਾਤਰਾ ਕਰ ਰਹੇ ਕਰਮਚਾਰੀ, ਫੌਜੀ ਆਵਾਜਾਈ ਜਾਂ ਯਾਤਰਾ ਦੇ ਆਦੇਸ਼ ਤੇ ਕਬਜ਼ੇ। ਕਨਵੈਨਸ਼ਨ ਆਯੋਜਕ, ਇਸ ਵਿੱਚ ਐਸੋਸੀਏਸ਼ਨ ਕਾਰਪੋਰੇਟ ਮੀਟਿੰਗਾਂ ਤੇ ਕਰਾਸਸ ਕਾਂਗਰਸਾਂ ਦੇ ਵਿੱਚ, ਪ੍ਰਦਰਸ਼ਨੀਆਂ ਦੇ ਵਿੱਚ, ਪ੍ਰਦਰਸ਼ਨੀਆਂ ਵਿੱਚ, ਖਪਤਕਾਰ ਪ੍ਰਦਰਸ਼ਨੀਆਂ ਸ਼ੋਅ ਦੇ ਵਿੱਚ ਵੀ।
ਤੇ ਨਿਊਜ਼ ਰਿਪੋਰਟਰ ਦੀ ਟੀਮ। ਕੈਨੇਡਾ ਵਿੱਚ ਹੋਣ ਵਾਲੇ ਸਮਾਗਮ ਦੀ ਰਿਪੋਰਟਿੰਗ ਕਰਨ ਵਾਲੇ ਉਦੇਸ਼ ਨਾਲ ਕੈਨੇਡਾ ਵਿੱਚ ਆਉਣ ਵਾਲੇ ਨਿਊਜ਼ ਰਿਪੋਰਟਰਾਂ ਦੇ ਅਮਲੇ ਵਰਕ ਪਰਮਿਟ ਦੀ ਲੋੜ ਨਹੀਂ ਹੁੰਦੀ। ਇਸ ਵਿੱਚ ਗੈਰ ਕੈਨੇਡੀਅਨ ਨਿਊਜ਼ ਸੇਵਾ ਪ੍ਰਦਾਨ ਕਰਨ ਵਾਲੇ ਪੱਤਰਕਾਰ ਵੀ ਸ਼ਾਮਲ ਨੇ। ਛਾਪੋ, ਪ੍ਰਸਾਰਣ ਅਤੇ ਇੰਟਰਨੈਟ। ਇਹ ਛੇ ਛੋਟ ਛੇ ਮਹੀਨੇ ਜਾਂ ਇਸ ਤੋਂ ਘੱਟ ਸਮੇਂ ਵਿਸ਼ੇਸ਼ ਸਮਾਗਮ ਦੀ ਪ੍ਰਬੰਧਕੀ ਅਤੇ ਕਲੈਰੀਕਲ ਕਰਮਚਾਰੀਆਂ ਤੇ ਵੀ ਲਾਗੂ ਹੁੰਦੀ ਹੈ। ਯਾਤਰਾ ਬਿਰਤਾਂਤ, ਵਿਦੇਸ਼ ਦਸਤਾਵੇਜ਼ੀ ਜਾਂ ਹੋਰ ਸਮੱਗਰੀ, ਪ੍ਰਚਾਰਕ ਟੂਰਾਂ, ਮੀਡੀਆ ਕਰਮਚਾਰੀਆਂ ਵਰਕ ਪਰਮਿਟਾਂ ਦੀ ਲੋੜ ਹੋਵੇਗੀ, ਪਰ ਇਹਨਾਂ ਵਰਕ ਪਰਮਿਟਾਂ ਨੂੰ ਜਾਰੀ ਕਰਨਾ ਅਕਸਰ ਸਮੀਖਿਆ ਕਰਨ ਵਾਲੇ ਇਮੀਗ੍ਰੇਸ਼ਨ ਅਧਿਕਾਰੀ ਤੇ ਨਿਰਭਰ ਕਰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।